ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਸ਼ਟਲ ਦੀ ਲੈਸ ਬਣਾਉਣੀ ਸਿਖਾਉਣ ਲੱਗੀ ਹਾਂ। ਸ਼ਟਲ ਦੀ ਪਹਿਲਾਂ ਤਾਂ ਸ਼ਟਲ ਹੁੰਦਾ ਕੀ ਹੈ? ਇੱਕ ਇਸ ਤਰ੍ਹਾਂ ਦਾ ਇਹ ਹੁੰਦਾ ਹੈਗਾ, ਆਪਣੀ ਇਸ ਤਰ੍ਹਾਂ ਦਾ ਇੱਕ ਜੰਤਰ ਜਿਹਾ ਹੁੰਦਾ ਇਹ ਸ਼ਟਲ, ਇਹਨੂੰ ਸ਼ਟਲ ਬੋਲਦੇ ਆ। ਇੱਕ ਪਾਸੇ ਇਹਦੇ ਤਿੱਖੀ ਚੁੰਝ ਲੱਗੀ ਹੁੰਦੀ ਹੈ। ਇਹਦੇ 'ਤੇ ਆਪਾਂ ਇਹ ਕਾਹਦੇ ਨਾਲ ਬਣਾਉਣੀ ਹੈ ਜੀ ਲੈਸ? ਆਪਾਂ ਇੱਕ ਲੈ ਇਸ ਤਰ੍ਹਾਂ ਦਾ ਐਂਕਰ ਦਾ ਇੱਕ ਗੋਲਾ ਹੁੰਦਾ, ਇਹਦੇ ਉੱਤੇ ਮਤਲਬ ਧਾਗਾ ਮਤਲਬ ਧਾਗਾ ਵਲੇਟਿਆ ਹੁੰਦਾ, ਜਿਵੇਂ ਵਧੀਆ ਵਿੱਚ ਵੀ ਹੁੰਦੇ ਘਟੀਆ 'ਚ, ਤਾਂ ਆਪਾਂ ਵੇਖ ਕੇ ਲੈਣਾ ਜਿਹੜਾ ਵਧੀਆ, ਕਿਉਂਕਿ ਵਧੀਆ 'ਤੇ ਸਫਾਈ ਬਹੁਤ ਆਉਂਦੀ ਹੈ। ਆਪਾਂ ਕੀ ਕਰਨਾ ਜੀ, ਇਹ ਧਾਗਾ ਜਿਹੜਾ ਇਹਨੂੰ ਆਪਾਂ ਇਹਦੇ ਉੱਤੇ ਮਤਲਬ ਵਲੇਟਣਾ, ਜਿੰਨਾ ਕਿ ਮਤਲਬ ਸ ਮਤਲਬ ਵਲੇਟਿਆ ਜਾ ਸਕਦਾ। ਇਹਦੇ ਉੱਤੇ ਪਹਿਲਾਂ ਗੰਢ ਮਾਰ ਲਓ, ਉਹ ਤੋਂ ਬਾਅਦ ਇਹਨੂੰ ਕਈ ਕਈ ਤਾਂ ਹੁਣ ਜਿਵੇਂ ਐਂ ਕਰਕੇ ਸਿੱਧਾ ਹੀ ਫੜ ਲੈਂਦੇ ਆ, ਐਂ ਵਲੇਟੀ ਜਾਂਦੇ ਉੱਤੇ, ਪਰ ਇਹ ਥੋੜ੍ਹਾ ਜਿਹਾ ਔਖਾ, ਆਪਣਾ ਸੌਖਾ ਤਰੀਕਾ ਹੈ, ਐਂ ਕਰੋ। ਇਹਦੇ ਇੱਕ ਪਾਸੇ ਬਸ ਆਹ ਥੋੜ੍ਹਾ ਥੋੜ੍ਹਾ ਸੰਨ ਹੈਗਾ, ਜੇ ਆਪਾਂ ਜ਼ੋਰ ਨਾਲ ਐਂ ਕਰਕੇ ਧਾਗਾ ਲਪੇਟਾਂਗੇ ਤਾਂ ਫਿਰ ਇਹ ਇਸ ਤਰ੍ਹਾਂ ਲਪੇਟਿਆ ਜਾਊਗਾ ਉੱਤੇ, ਜਿੰਨਾ ਕਿ ਆਪਾਂ ਨੂੰ ਲੱਗੂਗਾ ਵੀ ਇੰਨਾ ਕੁ ਆਪਣਾ ਮਤਲਬ ਸਿੰਧਾ ਜਿਹਾ ਹੋ ਗਿਆ। ਜਦੋਂ ਆਪਾਂ ਉੱਚਾ ਜਿਹਾ ਉੱਠ ਖੜ੍ਹਦਾ ਇਹ ਵਾਲੀ ਚੀਜ਼, ਉਦੋਂ ਫਿਰ ਤਕਰੀਬਨ ਇਹ ਆਪਾਂ ਚਾਰ ਵਾਰੀ ਵਲ ਸਕਦੇ। ਮੈਂ ਤਾਂ ਚਾਰ ਵਾਰੀ ਇਸ ਗੋਲੇ ਦੇ ਉੱਤੇ ਇਹਨੂੰ ਇਹਦੇ ਉੱਤੇ ਵਲ ਕੇ ਲੈਸ ਬਣਾਈ ਹੈ। ਇਹ ਇਹ ਬਣਦੀ ਹੈ ਜੀ ਲੈਸ ਇਸ ਤਰ੍ਹਾਂ, ਬਹੁਤ ਹੀ ਸੋਹਣੀ ਲੈਸ ਬਣਦੀ ਹੈ। ਇਹਦੇ ਉੱਤੇ ਆਹ ਮੈਂ ਬੰਨੀ ਹੋਈ ਉਲਝ ਨਾ ਜਾਵੇ। ਆਹ ਦੇਖੋ ਜੀ, ਹੁਣ ਲੈਸ ਤਾਂ ਇਸ ਤਰ੍ਹਾਂ ਦੀ ਰੈਡੀਮੇਡ ਹੀ ਮਿਲੀ ਜਾਂਦੀ, ਪਰ ਇਹਦਾ ਫਾਇਦਾ ਇਹ ਹੈ ਜੀ, ਇਹ ਬਹੁਤ ਹੰਢਦੀ ਹੈ, ਵੀਹ ਵੀਹ ਪੱਚੀ ਪੱਚੀ ਤੀਹ ਤੀਹ ਸਾਲ ਕਿਤੇ ਨਹੀਂ ਜਾਂਦੀ, ਕਿਉਂਕਿ ਮੈਂ ਇਹ ਤਜਰਬਾ ਕੀਤਾ। ਸਭ ਤੋਂ ਪਹਿਲਾਂ ਜੀ ਵੈਸੇ ਤਾਂ ਲੱਗੂਗੀ ਔਖੀ ਸ਼ੁਰੂ ਸ਼ੁਰੂ ਵਿੱਚ, ਪਰ ਇਹਦੀ ਜਦੋਂ ਇੱਕ ਵਾਰੀ ਗੰਢ ਪਾਉਣੀ ਆ ਗਈ, ਫਿਰ ਇਹਦੇ ਮਤਲਬ ਫਿਰ ਇਹਦਾ ਕੁਛ ਵੀ ਨਹੀਂ ਔਖਾ ਹੋਊਗਾ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਜਿਹੜੀ ਆਹ ਵਾਲੀ ਉਂਗਲ ਹੈ, ਆਹ ਉਂਗਲ ਨੂੰ ਛੱਡ ਕੇ ਇਸ ਵਾਲੀ ਉਂਗਲ ਦੇ ਉੱਤੇ ਐਂ ਕਰਕੇ ਧਾਗੇ ਨੂੰ ਨੱਪ ਲੈਣਾ, ਜ਼ੋਰ ਦੀ ਜ਼ੋਰ ਦੀ ਧਾਗੇ ਨੂੰ ਅੰਗੂਠੇ ਨਾਲ ਨੱਪ ਲੈਣਾ ਅਤੇ ਐਂ ਕਰਕੇ ਇਸ ਤਰੀ ਐਸੇ ਐਸੇ ਧਾਗੇ ਦਾ ਆਪਣੇ ਦਾ ਇਹਨੂੰ ਨੱਪੀ ਰੱਖਣਾ, ਇਹਦਾ ਐਂ ਕਰਕੇ ਇੱਥੇ ਇੱਥੇ ਲਿਆ ਕੇ ਨੱਪ ਲੈਣਾ। ਆਹ ਚੀਜ਼ ਆਪਣੀਆਂ ਉਂਗਲਾਂ ਉੱਤੋਂ ਦੀ ਆ ਜਾਊਗੀ ਜੀ। ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਗੰਢ ਪਾਉਣੀ ਸਿੱਖਣੀ ਹੈ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇਹਨੂੰ ਪਾਓ ਹੇਠ ਦੀ ਜੀ, ਇਹ ਜਿਹੜਾ ਆਹ ਵਾਲਾ ਸੰਨ ਹੈ ਇੱਥੋਂ ਇਹਦੇ ਵਿੱਚ ਦੀ ਕੱਢ ਦਿਓ। ਸ਼ੁਰੂਆਤ ਦੇ ਵਿੱਚ ਆਪਾਂ ਕੀ ਕਰਨਾ ਜੀ, ਸ਼ੁਰੂਆਤ ਦੇ ਵਿੱਚ ਆਪਣੇ ਕੋਲੇ ਜਿਹੜਾ ਆਪਾਂ ਇੰਨਾ ਕੁ ਧਾਗਾ ਛੱਡਿਆ ਜਾਊਗਾ, ਇਸ ਤਰ੍ਹਾਂ ਇੰਨਾ ਕੁ ਧਾਗਾ ਛੱਡਿਆ ਜਾਊਗਾ, ਇਹਨੂੰ ਆਪਾਂ ਇਹਨੂੰ ਆਪਾਂ ਇੱਥੋਂ ਉਂਗਲ ਹੇਠ ਨੱਪ ਲੈਣਾ, ਇਹਨੂੰ ਨਹੀਂ ਹਿੱਲਣ ਦੇਣਾ। ਜੇ ਹਿੱਲ ਗਿਆ ਤਾਂ ਫਿਰ ਇਹਨੇ ਆਪਣਾ ਕੰਮ ਨਹੀਂ ਹੋਣ ਦੇਣਾ। ਮੇਨ ਚੀਜ਼ ਕੀ ਹੈ, ਜਿਹੜਾ ਆਪਣਾ ਆਹ ਵਾਲਾ ਧਾਗਾ ਨਾ ਜੀ, ਇਹ ਇਹ ਮਤਲਬ ਖਿੱਚਿਆ ਹੋਣਾ ਜਾਣਾ ਚਾਹੀਦਾ। ਇਹਦੇ ਉੱਤੇ ਗੰਢ ਹੈ ਜਿਹੜੀ ਇਹਦੇ ਉੱਤੇ ਉੱਤੇ ਰਵੇ। ਪਹਿਲਾਂ ਹੇਠ ਦੀ ਪਾਇਆ ਸੀਗਾ, ਹੁਣ ਆਪਾਂ ਉੱਤੋਂ ਦੀ ਪਾ ਕੇ ਐਂ ਕਰਕੇ ਕੱਢ ਲੈਣਾ ਜੀ। ਇਹ ਆਪਾਂ ਇਸ ਇਸ ਉਂਗਲ ਨਾਲ ਖਿੱਚਣਾ, ਜਿਹੜੀ ਆਪਣੀ ਆਹ ਵਾਲੀ ਉਂਗਲ ਹੈ ਨਾ, ਇਹਦੇ ਨਾਲ ਖਿੱਚਣਾ ਆਪਾਂ, ਫਿਰ ਇਹ ਇਹਦੇ ਨਾਲ ਕਰਕੇ ਉਹ ਕਰੀ ਚਲੋ, ਉਧੇੜੀ ਚਲੋ। ਹੁਣ ਆਪਣੀਆਂ ਗੰਢਾਂ ਸ਼ੁਰੂ ਹੋ ਗਈਆਂ, ਆਪਾਂ ਪਾਉਣੀਆਂ ਪੰਜ, ਇੱਕ ਪੈ ਗਈ ਪਹਿਲਾਂ ਹੇਠ ਦੀ, ਫਿਰ ਜਿਹੜਾ ਆਪਣੇ ਕੋਲ ਆਹ ਸੰਨ ਹੈ ਇਹ ਮੁੜ ਕੇ ਇਹਨੂੰ ਐਂ ਕਰਕੇ ਖਿੱਚ ਲਓ, ਕਿਉਂਕਿ ਜਿਹੜਾ ਆਹ ਵਾਲਾ ਧਾਗਾ ਇਹ ਆਪਣੇ ਰਿਸ਼ਕ ਦਾ ਰਹਿਣਾ ਚਾਹੀਦਾ, ਇਹ 'ਤੇ ਗੰਢ ਨਹੀਂ ਆਉਣੀ ਚਾਹੀਦੀ। ਇਹ ਜਦੋਂ ਆਪਾਂ ਐਂ ਖਿੱਚੀਏ ਉਦੋਂ ਰਿਸ਼ਕ ਵੀ ਰਿਸ਼ਕ ਇਹ ਜਿਹੜਾ ਦੂਜੀ ਵਾਰੀ ਪਾਉਣੀ ਆ ਉਹ ਆਪਾਂ ਇਸ ਤਰ੍ਹਾਂ ਪਾਉਣੀ ਹੈ। ਫਿਰ ਖਿੱਚਣਾ ਇਸ ਉਂਗਲ ਨਾਲ ਹੈ, ਤਾਂ ਨੂੰ ਇਹਨੂੰ ਐਂ ਕਰਕੇ ਐਂ ਕਰ ਲਓ। ਦੋ ਹੋ ਗਏ ਜੀ, ਆਹ ਤਿੰਨ ਹੋ ਗਏ ਜੀ। ਇਸ ਤਰ੍ਹਾਂ ਨਿੱਕੇ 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 ਬੀਜ ਬਣੀ ਜਾਂਦੀ ਹੈ, ਇਸੇ ਦੀ ਲੈਸ ਬਣਨੀ ਹੈ, ਬਹੁਤ ਸੋਹਣੀ ਲੱਗਦੀ ਹੈ। ਇੱਕ ਵਾਰੀ ਔਖਾ ਲੱਗੂਗਾ, ਪਰ ਜਿਵੇਂ ਜਿਵੇਂ ਤੁਸੀਂ ਟਰਾਈ ਮਾਰੋਗੇ ਨਾ ਤੁਹਾਨੂੰ ਸੌਖਾ ਲੱਗਣ ਲੱਗ ਜੂ। ਆਹ ਹੋ ਗਏ ਜੀ ਆਪਣੇ ਕੋਲੇ ਚਾਰ, ਆਹ ਹੋ ਗਏ ਜੀ ਆਪਣੇ ਕੋਲੇ ਪੰਜ। ਇਸ ਤਰ੍ਹਾਂ ਦੇ ਇਹਦੇ ਪੰਜ ਵੀ ਬਣ ਗਏ ਜੀ ਆਹ ਵਾਲੇ। ਹੁਣ ਆਪਾਂ ਕੀ ਕਰਨਾ ਜੀ, ਜਿਹੜੇ ਆਪਣੀ ਆਹ ਮੇਨ ਜਿਹੜੀ ਹੈਗੀ ਆਹ ਆਹ ਵਾਲੀ ਗੰਢ, ਆਹ ਵਾਲੀ ਗੰਢ ਬਣ ਜਾਂਦੀ ਹੈ, ਇਸ ਤਰ੍ਹਾਂ ਬਣ ਜਾਂਦਾ ਇਹ ਗੋਲ। ਇਹਦੇ ਉੱਤੇ ਜਦੋਂ ਆਪਾਂ ਕਰਨਾ ਇਸ ਤਰ੍ਹਾਂ ਇਹ ਇੱਕ ਦੋ ਤਿੰਨ ਚਾਰ, ਇਸ ਤਰ੍ਹਾਂ ਦੇ ਆਪਾਂ ਚਾਰ ਬਣਾਉਣੇ ਆ। ਜਦੋਂ ਆਪਾਂ ਇੱਕ ਬਣਾ ਲੈਣਾ ਉਦੋਂ ਆਪਣੇ ਕੋਲ ਆਹ ਚੀਜ਼ ਆਊਗੀ ਜੀ। ਪਹਿਲਾਂ ਇਹਦੇ ਵਿੱਚ ਦੀ ਆਪਾਂ ਇਹਨੂੰ ਆਹ ਧਾਗੇ ਨੂੰ ਕੱਢ ਲੈਣਾ ਤਿੱਖੇ ਪਾਸੇ ਨਾਲ। ਥੋੜ੍ਹਾ ਜਿਹਾ ਕਰ ਲੱਗੂਗਾ ਵੀ ਇਹ ਤਾਂ ਔਖਾ ਜਿਹਾ ਜੱਬ ਜਿਹਾ, ਨਹੀਂ ਬਾਅਦ 'ਚ ਬਹੁਤ ਸੌਖਾ ਲੱਗਣ ਲੱਗ ਜੂਗਾ। ਇੰਟਰਸਟਿੰਗ ਵੀ ਹੈਗਾ ਜੀ। ਇਹਨੂੰ ਆਪਾਂ ਬਹੁਤ ਹੀ ਮਤਲਬ ਮੁੜ ਕੇ ਤਾਂ ਇੰਝ ਕਰਦਾ ਹੁੰਦਾ ਬਣਾਈ ਬਣਾਈ ਜਾਈਏ ਇਹਨੂੰ। ਜਦੋਂ ਇਹਨੂੰ ਆਪਾਂ ਐਂ ਕਰਕੇ ਕੱਢ ਲਿਆ, ਆਹ ਚੀਜ਼ ਨੂੰ ਉਂਗਲ 'ਤੇ ਚੜਾਓ, ਇਹਦੇ ਵਿੱਚ ਦੀ ਸ਼ਟਲ ਕੱਢ ਦਿਓ। ਹੁਣ ਜਿਹੜੀ ਇਸ ਚੀਜ਼ ਨਾਲ ਇਹਦੇ ਨਾਲ ਅਟੈਚ ਹੋ ਗਿਆ, ਇਸ ਚੀਜ਼ ਨਾਲ ਅਟੈਚ ਹੋ ਗਿਆ ਜੀ, ਇਹ ਇਸ ਚੀਜ਼ ਨਾਲ ਅਟੈਚ ਹੋ ਗਿਆ। ਹੁਣ ਆਪਾਂ ਫਿਰ ਉਸੇ ਤਰ੍ਹਾਂ ਹੀ ਪੰਜ ਵਾਰੀ ਪਾਉਣਾ। ਪਹਿਲਾਂ ਹੇਠ ਦੀ ਕੱਢੋ, ਆਹ ਸੰਨ ਆ ਜਿਹੜਾ ਇਹਦੇ ਵਿੱਚ ਦੀ ਸ਼ਟਲ ਨੂੰ ਕੱਢ ਦਿਓ। ਬਸ ਮੇਨ ਚੀਜ਼ ਜਿਹੜੀ ਹੈਗੀ ਆ, ਆਹ ਵਾਲਾ ਆਪਣਾ ਰਿਸ਼ਕ ਦਾ ਰਹਿਣਾ ਚਾਹੀਦਾ, ਆਹ ਵਾਲਾ ਧਾਗਾ। ਇਹਦੇ 'ਤੇ ਗੰਢ ਨਾ ਪਵੇ, ਇਹ 'ਤੇ ਗੰਢ ਪੈ ਗਈ ਫਿਰ ਤਾਂ ਤੋੜ ਕੇ ਕੱਟ ਲਾਉਣਾ ਪਊਗਾ, ਐਡਾ ਫਿਰ ਬਾਅਦ 'ਚ ਪੰਗਾ ਹੁੰਦਾ। ਪਰ ਜੇ ਇਹ ਗੰਢ ਪਹਿਲਾਂ ਪਾਸੇ ਸਿੱਖ ਲਓ ਪਾਛਮ 'ਤੇ ਬਣਾ ਕੇ, ਪਾਛਮ ਦੇ ਧਾਗੇ 'ਤੇ ਇਕੱਲੀ ਗੰਢ ਗੰਢ ਸਿੱਖ ਕੇ ਨਾ, ਫਿਰ ਨਹੀਂ ਆਪਾਂ ਗੰਢ ਨੂੰ ਖਰਾਬ ਨਹੀਂ ਹੋਣ ਦਿੰਦੇ। ਬਸ ਇਸ ਉਂਗਲ ਨਾਲ ਜਿਹੜੀ ਆਪਣੀ ਅੰਗੂਠੇ ਨਾਲ ਦੀ ਉਂਗਲ ਹੈ, ਇਹਦੇ ਨਾਲ ਹੀ ਆਪਾਂ ਸਾਰਾ ਇਹਨੂੰ ਖਿੱਚਣਾ। ਪਹਿਲਾਂ ਹੇਠ ਦੀ ਪਾਓ, ਆਹ ਸੰਨ ਵਿੱਚ ਦੀ ਕੱਢ ਲਓ, ਫਿਰ ਉੱਤੋਂ ਦੀ ਪਾਓ, ਸਿੱਧਾ ਹੀ ਐਂ ਫੜ ਲਓ ਸੰਨ ਵਿੱਚ ਦੀ। ਇਹ ਹੋ ਗਈ ਜੀ ਤਿੰਨ। ਤਿੰਨ ਤੋਂ ਬਾਅਦ ਆਪਣੇ ਕੋਲ ਹੋ ਗਈ ਜੀ ਚਾਰ, ਆਹ ਹੋ ਗਈ ਜੀ ਪੰਜ। ਹਾਂਜੀ, ਪੰਜਾਂ ਤੋਂ ਬਾਅਦ ਆਪਾਂ ਕੀ ਕਰਨਾ ਜੀ ਇਹਨੂੰ, ਆਹ ਦੇਖੋ ਹੁਣ ਆਪਾਂ ਇਹਦੀ ਆਹ ਚੀਜ਼ ਬਣਾਉਣੀ ਹੈ ਜਿਹਦੇ ਵਿੱਚ ਦੀ ਆਪਾਂ ਲੰਘਾਇਆ ਸੀ ਪਹਿਲਾਂ। ਹੁਣ ਆਪਾਂ ਉਸੇ ਤਰ੍ਹਾਂ ਇਹਨੂੰ ਲੂਜ਼ ਰੱਖਣਾ, ਐਂ ਕਰਕੇ ਜੀ ਇਸ ਤਰ੍ਹਾਂ। ਹੁਣ ਇਹਨੂੰ ਪੂਰਾ ਨਹੀਂ ਖਿੱਚਣਾ, ਇਸ ਤਰ੍ਹਾਂ ਥੋੜ੍ਹਾ ਜਿਹਾ ਢਿੱਲਾ ਛੱਡ ਕੇ ਨਾਲ ਲਾ ਲਓ। ਬਸ ਆਹ ਇਹਨਾਂ ਦੋ ਚੀਜ਼ਾਂ ਨੂੰ ਨੱਪੀ ਰੱਖੋ, ਫਿਰ ਨਹੀਂ ਹਿਲਦਾ ਕਿਸੇ ਪਾਸੇ ਵੀ। ਫਿਰ ਉਸੇ ਤਰ੍ਹਾਂ ਹਾਂਜੀ, ਹੁਣ ਆਪਣੇ ਕੋਲੇ ਜੀ ਇਹ ਬਣ ਗਈਆਂ ਚਾਰ, ਇੱਕ ਦੋ ਤਿੰਨ ਚਾਰ। ਆਹ ਚਾਰ ਚਾਰ ਜਦੋਂ ਬਣ ਗਏ, ਮਤਲਬ ਪੰਜ ਪੰਜ ਵਾਰੀ ਪਾ ਪਾ ਕੇ ਇਹਨੂੰ ਚਾਰ, ਆਹ ਚੀਜ਼ ਚਾਰ ਬਣ ਗਈ ਇਸ ਧਾਗੇ ਦੇ ਉੱਤੇ ਆਪਣੇ ਉੱਤੇ। ਇਹਨੂੰ ਕੀ ਕਰਨਾ ਆਪਾਂ, ਇਹਨੂੰ ਆਪਾਂ ਐਂ ਕਰਕੇ ਖਿੱਚ ਲੈਣਾ। ਜਦੋਂ ਆਪਾਂ ਖਿੱਚਾਂਗੇ ਜੀ, ਇਹ ਐਂ ਕਰਕੇ ਆਪਣਾ ਲੱਗ ਜੂਗਾ ਨਾਲ। ਇਸ ਤਰ੍ਹਾਂ ਇੱਕ ਇੱਕ ਟਿੱਕੀ ਕਰਕੇ ਜੀ ਇਹਨੇ ਤੁਰਿਆ ਜਾਣਾ ਗਾਹਾਂ। ਇਸ ਤਰ੍ਹਾਂ ਹੀ ਸਾਰੀ ਲੈਸ ਬਣਦੀ ਹੈ ਜੀ। ਅੱਗੇ ਮੈਂ ਤਾਂ ਇੰਨੀ ਸਾਰੀ ਬਣਾਈ ਬੈਠੀ ਹਾਂ। ਇਹ ਕਿਸੇ ਦੁਪੱਟੇ 'ਤੇ ਲਾਉਣੀ ਹੈ ਜੀ, ਕਿਸੇ ਦੀ ਡਿਮਾਂਡ ਹੈ ਸਾਨੂੰ ਬਣਾ ਕੇ ਦਿਓ, ਕਿਉਂਕਿ ਸਭ ਤੋਂ ਪਹਿਲਾਂ ਮੈਂ ਸਭ ਤੋਂ ਪਹਿਲਾਂ ਜੀ ਇਸ ਰੁਮਾਲ 'ਤੇ ਲਾਈ ਸੀ। ਇਹ ਰੁਮਾਲ ਸੀ ਜੀ, ਇਹ ਰੁਮਾਲ ਤਾਂ ਮਤਲਬ ਜਿਵੇਂ ਮੈਂ ਦੂਜੀ ਵਾਰੀ ਇਸ ਰੁਮਾਲ 'ਤੇ ਲਾਈ ਹੈ। ਇਹ ਇੱਕ ਰੁਮਾਲ ਪੂਰਾ ਹੰਢਾਇਆ ਕਿੰਨੇ ਸਾਲ, ਕਿਉਂ ਜਦੋਂ ਉਹਦੇ 'ਤੇ ਬੁਰਜੀ ਆ ਗਈ ਫਿਰ ਉਹਨੂੰ ਮੈਂ ਮਤਲਬ ਉਹਦੇ ਨਾਲ ਪੱਟ ਕੇ ਇਹਦੇ ਨਾਲ ਲਾ ਲਿਆ। ਇਸ ਤਰ੍ਹਾਂ ਰੁਮਾਲ ਦੇ ਉੱਤੇ, ਵਾਈਟ ਰੁਮਾਲ ਉੱਤੇ ਬਹੁਤ ਚਿਰ ਹੰਢਦੀ ਇਹਨੂੰ, ਬਹੁਤ ਘੱਟੋ ਘੱਟ ਦਸ ਬਾਰਾਂ ਪੰਦਰਾਂ ਸਾਲ ਹੀ ਹੋ ਗਏ ਹੋਣੇ ਆ ਲੱਗੀ ਨੂੰ। ਦੁਬਾਰਾ ਫਿਰ ਪੱਟ ਕੇ ਲਾ ਲਈਦੀ। ਜਿਹੜਾ ਇਹਦਾ ਵਿਚਾਲਾ ਮਤਲਬ ਟਿੱਕੀ ਦਾ ਵਾਲਾ ਸੰਨ ਹੁੰਦਾ, ਇੱਥੇ ਸੂਈ ਨਾ ਮਾਰੋ, ਮਾੜਾ ਜਿਹਾ ਟਾਂਕਾ ਮੁੜ ਕੇ ਅੰਦਰ ਅੰਦਰ ਦੀ ਗਾਂਹ ਗਾਂਹ ਲੈ ਜਾਓ। ਇੱਕ ਰੁਮਾਲ ਦੇ ਲਾ ਸਕਦੇ ਆ ਜੀ। ਇਸ ਤੋਂ ਇਲਾਵਾ ਜੀ ਮੈਂ ਬਣਾਏ ਆ ਦੋ ਸਿਰਹਾਣੇ। ਆਹ ਸਿਰਹਾਣਿਆਂ ਦੇ ਉੱਤੇ ਸਿਰਹਾਣੇ ਸੀ ਕੇ ਇਹਨਾਂ ਉੱਤੇ ਵੀ ਲਾਈ ਹੈ, ਸ਼ਟਲ ਦੀ ਲੈਸ ਹੈ ਜੀ ਆਹ। ਇਹ ਸਿਰਹਾਣੇ ਵੀ ਹੱਥ ਦੇ ਕੱਢੇ ਹੋਏ ਆ ਜੀ। ਇਹ ਮੇਰੀ ਕਢਾਈ ਹੈਗੀ ਹੈ, ਆਰੀ ਦੀ ਕਢਾਈ ਹੈ ਨਾ, ਕਸ਼ਮੀਰੀ ਕਢਾਈ ਹੈ ਜੀ। ਕਸ਼ਮੀਰੀ ਕਢਾਈ ਛਪਵਾ ਕੇ ਲਿਆਂਦਾ ਸੀ ਫੁੱਲ, ਕਸ਼ਮੀਰੀ ਕਢਾਈ ਦਾ ਫੁੱਲ ਹੈ। ਇਸੇ ਤਰ੍ਹਾਂ ਲੈਸ ਲੱਗੀ ਹੈ ਜੀ ਇਹਦੇ ਚਾਰ ਚੁਫੇਰੇ ਸਿਰਹਾਣੇ ਦੇ। ਬਹੁਤ ਹੀ ਪਿਆਰਾ ਲੱਗਦਾ ਜੀ ਸਿਰਹਾਣਾ। ਇਹ ਤਾਂ ਸਮਝ ਲਓ ਹੁਣ ਚਾਲੀ ਚਾਲੀ ਸਾਲ ਕਿਤੇ ਨਹੀਂ ਜਾਣਾ ਜਿੰਨੇ ਚਿਰ ਆਪਾਂ ਜਿਉਂਦੇ ਹਾਂ। ਇਸ ਤਰ੍ਹਾਂ ਦੋ ਸਿਰਹਾਣਿਆਂ ਨੂੰ ਜੀ, ਇੱਕ ਸਿਰਹਾਣਾ ਆਹ ਵਾਲਾ, ਉਹਦੇ ਨਾਲ ਦਾ ਜੋੜਾ ਜੋੜਾ ਬਣਾਇਆ ਹੋਇਆ ਸਿਰਹਾਣਿਆਂ ਦਾ, ਆਹ ਦੂਸਰੇ ਵਾਲਾ ਸਿਰਹਾਣਾ। ਇਸ ਤੋਂ ਇਲਾਵਾ ਜੀ ਦੁਪੱਟੇ 'ਤੇ, ਦੁਪੱਟਿਆਂ ਦੇ ਪੱਲਿਆਂ 'ਤੇ ਲਾਈ ਇਸ। ਮੈਨੂੰ ਤਾਂ ਬਹੁਤ ਹੀ ਸ਼ੌਂਕ ਹੈ ਜੀ, ਮੈਂ ਆਪਦੇ ਤਕਰੀਬਨ ਦੁਪੱਟਿਆਂ ਦੇ ਨਾਲ ਚਾਰ ਚੁਫੇਰੇ ਵੀ ਲਾ ਲੈਂਦੀ ਹਾਂ ਅਤੇ ਪੱਲਿਆਂ 'ਤੇ ਵੀ ਲਾ ਲੈਂਦੀ, ਇਕੱਲੇ ਪੱਲਿਆਂ 'ਤੇ। ਇਸ ਤਰ੍ਹਾਂ ਦਾ ਮੇਰਾ ਦੁਪੱਟਾ ਜੀ ਇਹ, ਇਕੱਲੇ ਪੱਲਿਆਂ ਪੱਲਿਆਂ 'ਤੇ ਜੀ, ਇਕੱਲੇ ਪੱਲਿਆਂ ਪੱਲਿਆਂ 'ਤੇ ਲੱਗੀ ਹੋਈ ਹੈ, ਇਕੱਲੇ ਪੱਲਿਆਂ ਦੇ ਉੱਤੇ, ਦੁਪੱਟੇ ਦੇ ਉੱਤੇ। ਬਾਕੀ ਰਹਿ ਗਿਆ ਜੀ ਆਹ ਵਾਲਾ ਕਮੀਜ਼, ਇਹ ਵੀ ਹੱਥ ਦਾ ਕੱਢਿਆ ਹੋਇਆ ਜੀ, ਹੱਥ ਦੇ ਕੁੰਡੀ ਟਾਂਕੇ ਨਾਲ। ਇਹ ਤਾਂ ਬਹੁਤ ਹੀ ਸੌਖਾ ਹੈ, ਸਾਰੇ ਕੱਢ ਸਕਦੇ ਛਪਵਾ ਕੇ ਤੁਸੀਂ। ਨਾਲ ਨਾਲ ਸਿੱਪੀਆਂ ਪਾਈਆਂ ਹੋਈਆਂ ਨਾਲ ਨਾਲ।
ਸਾਰਾ ਕੁੰਡੀ ਟਾਂਕਾ ਇਹਦੇ ਚਾਕਾਂ ਤੇ ਲਾਈ ਹੈ ਜੀ, ਚਾਕਾਂ ਉੱਤੇ, ਕਮੀਜ਼ ਦੇ ਚਾਕਾਂ ਤੇ ਲਾਈ ਹੈ। ਮੈਨੂੰ ਤਾਂ ਬਹੁਤ ਹੀ ਸ਼ੌਕ ਹੈ ਜੀ, ਮੈਂ ਤਾਂ ਕੋਈ ਸ਼ੌਕ ਛੱਡਿਆ ਹੀ ਨਹੀਂ ਆਪਦਾ। ਜਿੱਥੇ ਜੀ ਕਰਦਾ ਉੱਥੇ ਬਣਾ ਕੇ ਲਾ ਲੈਂਦੇ, ਜਿੱਥੇ ਹੋਵੇ ਟੋਟੇ ਜਿਹੇ ਵਧੇ ਪਏ ਉਹਨਾਂ ਨੂੰ ਜੋੜ ਜੋੜ ਕੇ ਕਦੇ ਕਾਸੇ ਨਾਲ ਲਾਤਾ, ਕਦੇ ਕਾਸੇ ਨਾਲ। ਉਮੀਦ ਕਰਦੀ ਹਾਂ ਜੀ ਪਸੰਦ ਆਊਗਾ। ਮਿਹਰਬਾਨੀ ਜੀ, ਟਰਾਈ ਜ਼ਰੂਰ ਮਾਰਿਓ ਜੀ। ਪੱਛਮ ਤੇ ਬਣਾ ਕੇ ਦੇਖ ਲਿਓ ਪਹਿਲਾਂ, ਕਿਉਂਕਿ ਪੱਛਮ ਦੀ ਗੰਢ ਹੈ ਜਿਹੜੀ ਉਹ ਆਪਾਂ ਸੂਈ ਨਾਲ ਆਸਾਨੀ ਨਾਲ ਹੀ ਕੱਢ ਸਕਦੇ ਹਾਂ। ਪੱਛਮ ਦੀ ਗੁੱਛੀ ਜਿਹੀ ਬਣਾਓ ਬਸ, ਉਵੇਂ ਜੇਕਰ ਮਤਲਬ ਇਸ ਤਰ੍ਹਾਂ ਦੇ ਉੱਤੇ ਰੱਖ ਕੇ ਆਪਦੇ ਉਹਦੇ ਨਾਲ ਗੁੱਛੀ ਜਿਹੀ ਨਾਲ ਹੀ ਐਂ ਕੱਢੀ ਜਾਓ। ਜਦੋਂ ਕੇਰਾ ਗੰਢ ਪਾਉਣੀ ਆ ਗਈ, ਜੇ ਗੰਢ ਕਿਤੇ ਪਿਚਕ ਵੀ ਜਾਊਗੀ ਤਾਂ ਆਪਾਂ ਸੂਈ ਨਾਲ ਕੱਢ ਲਾਂਗੇ ਪੱਛਮ ਦੀ ਗੰਢ। ਜਦੋਂ ਪਾਉਣੀ ਆ ਗਈ ਫਿਰ ਆਪਦੇ ਸ਼ਟਲ ਤੇ ਕੰਮ ਸ਼ੁਰੂ ਕਰ ਲਓ। ਫਿਰ ਵੀ ਨਾ ਸਮਝ ਆਵੇ ਦੁਬਾਰਾ ਮੈਨੂੰ ਤੁਸੀਂ ਮੈਸੇਜ ਕਰਿਓ ਜੀ, ਫਿਰ ਮੈਂ ਤੁਹਾਨੂੰ ਦੁਬਾਰਾ ਫੇਰ ਦੱਸ ਦੂੰਗੀ। ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।